ਅੱਜ ਜਿਹੜਾ
ਜਿਹੜੀ ਲੋਕੇਸ਼ਨ ਤੇ ਆਪਾਂ ਪਹੁੰਚੇ ਆ ਤੇ ਇਸ ਪ- ਕੀ ਸਿਚੁਏਸ਼ਨ ਹੈ ਹੁਣ ਦੀ?
ਮੈਡਮ, ਕੀ ਕਹਿਣਾ ਚਾਹੋਗੇ ਅੱਜ?
ਸਿਚੁਏਸ਼ਨ ਬਿਲਕੁਲ ਅੰਡਰ ਕੰਟਰੋਲ ਹੈ ਅ, ਤੇ ਅਮਨ ਤੇ ਕਾਨੂੰਨ ਦੀ ਸਥਿਤੀ ਬਣੀ ਹੋਈ ਹੈਗੀ।
ਜੀ, ਕਿੰਨੀ ਫੋਰ
ਮੈਡਮ, ਜਿਸ ਤਰ੍ਹਾਂ ਅਥਰੂ ਗੈਸ ਵੀ ਚੱਲੇ, ਉਹਨਾਂ ਵੱਲੋਂ ਡਲੇ ਵੀ ਚਲਾਏ ਗਏ, ਲੇਕਿਨ ਤੁਹਾਡੇ ਬੰਦੇ ਵੀ ਕੁਝ ਜਿਹੜੇ ਨੇ ਉਹ ਉਹਨਾਂ ਨੇ ਬਿਠਾ ਲਏ ਸੀਗੇ, ਰਾਉਂਡ ਅਪ ਕੀਤੇ ਸੀਗੇ। ਕੀ ਕਾਰਨ ਸੀਗਾ? ਹੁਣ ਛੁਡਾਏ ਗਏ ਨੇ ਉਹ?
ਅ, ਦੇਖੀਏ, ਇਹ ਅ, ਯਹਾਂ ਜੋ ਮੌਬ ਸੀਗੀ, ਉਹਦੇ ਵਿੱਚ ਕੁਝ ਸਾਡੇ ਜੋ ਵਾਂਟਡ ਕੇਸਿਸ ਦੇ ਵਿੱਚ ਕ੍ਰਿਮੀਨਲਸ ਵੀ ਹੈ, ਉਹ ਵੀ ਲੁਕੇ ਹੋਏ ਬੈਠੇ ਸੀਗੇ ਤੇ ਦੂਜਾ ਅਗਰੈਸਿਵ ਫੋਰਸ, ਅਗਰੈਸਿਵ ਮੌਬ ਸੀਗੀ। ਪੁਲਿਸ ਦੇ ਵੱਲ ਲਗਾਤਾਰ ਇਹਨਾਂ ਦਾ ਅਗਰੈਸ਼ਨ ਰਿਹਾ ਹੈਗਾ ਤੇ ਇੱਥੇ ਅਸੀਂ ਆਰਡਰ ਨੂੰ ਮੇਨਟੇਨ ਕਰਨ ਦੇ ਲਈ ਆਏ ਸੀਗੇ ਤੇ ਜਦੋਂ ਅਸੀਂ ਇੱਥੇ ਪਹੁੰਚੇ ਤੇ ਸਾਡੇ ਉੱਪਰ ਚਾਰੋਂ ਤਰਫ ਜਿਤਨੇ ਵੀ ਛੱਤਾਂ ਨੇ, ਉੱਤੇ ਉੱਪਰ ਉਹ- ਉਹਨਾਂ ਦੇ ਉੱਪਰ ਜੋ ਬੰਦੇ ਖੜੇ ਹੋਏ ਸੀਗੇ, ਉਹਨਾਂ ਨੇ ਸਾਡੇ ਉੱਪਰ ਪਥਰਾਵ ਕੀਤਾ ਤੇ ਉਹ ਜਦੋਂ ਪਥਰਾਵ ਹੋਣ ਲੱਗਿਆ ਔਰ ਬਹੁਤ ਜ਼ਿਆਦਾ ਭਾਰੀ ਮਾਤਰਾ ਦੇ ਵਿੱਚ ਸਟੋਨ ਪੈਲਟਿੰਗ ਹੋਈ, ਤਾਂ ਅਸੀਂ ਫਿਰ ਟੀਅਰ ਗੈਸ ਦੀ ਵਰਤੋਂ ਕਰਦੇ ਹੋਏ ਇੱਕ ਵਾਰੀ ਮੌਬ ਨੂੰ ਡਿਸਪਰਸ ਕੀਤਾ ਤੇ ਹੌਲੀ ਹੌਲੀ ਫਿਰ ਏਰੀਆ ਦੇ ਵਿੱਚ ਡੋਮੀਨੇਸ਼ਨ ਮੇਨਟੇਨ ਕਰਦੇ ਹੋਏ ਇੱਥੇ ਆਰਡਰ ਨੂੰ ਮੇਨਟੇਨ ਕੀਤਾ ਹੈਗਾ।
ਕਿੰਨੇ
ਮੈਡਮ, ਕਿਸਾਨ ਕਿਸਾਨ ਕਹਿੰਦੇ ਕਿ ਪੁਲਿਸ ਨੇ ਪਹਿਲਾਂ ਸਾਡੇ ਤੇ ਆ ਕੇ ਅ, ਡਲੇ ਵੀ ਭਰਾਏ ਨੇ ਤੇ ਗੈਸ ਵੀ ਪਹਿਲਾਂ ਪਹਿਲਾਂ ਅਸੀਂ ਸ਼ਾਂਤਮਈ ਉੱਥੇ ਇਕੱਠ ਕਰ।
ਜੀ, ਮੈਂ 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 ਕਹਿੰਦੀ ਹੂੰ ਮੈਂ ਮੈਂ ਕਹਿੰਦੀ ਹੂੰ ਮੌਬ ਸੀਗੀ ਤੇ ਸਿਰਫ ਮੌਬ ਹੈ ਤੇ ਮੌਬ ਕਾ ਪਾਰਟ ਸੀਗੇ ਕੁਝ ਜੋ ਸਾਡੇ ਕੇਸਿਸ ਦੇ ਵਿੱਚ ਵਾਂਟਡ ਅਕਿਊਜ਼ਡ ਹੈ ਅ, ਤੇ ਪੂਰੀ ਪੂਰੀ ਮੌਬ ਸੀਗੀ, ਅਗਰੈਸਿਵ ਮੌਬ ਸੀਗੀ ਜਿਨ੍ਹਾਂ ਦੇ ਜਿਨ੍ਹਾਂ ਨੇ
ਉਹਨਾਂ
ਕੋਈ ਬੈਠ ਕੇ
ਸਾਡੇ ਉੱਪਰ ਅਟੈਕ ਕੀਤਾ।
ਹਿਰਾਸਤ 'ਚ ਲੈ ਗਏ ਕਿਸਾਨ, ਕਿੰਨੇ ਕੁ ਲਏ ਹਿਰਾਸਤ?
ਕੁਝ ਜਿਹੜੇ ਪ੍ਰਦਰਸ਼ਨਕਾਰੀ ਸੀਗੇ ਜਿਨ੍ਹਾਂ ਨੇ ਸਾਡੇ ਉੱਪਰ ਅਟੈਕ ਕੀਤਾ, ਕੁਝ ਅਸੀਂ ਡਿਟੇਨ ਵੀ ਕੀਤਾ ਹੈ, ਉਹਨਾਂ ਦੇ ਉੱਪਰ ਫਿਰ ਬਣਦੀ ਕਾਨੂੰਨੀ ਕਾਰਵਾਈ ਵੀ ਅ,
ਹੁਣ ਧਰਨਾ ਹੁਣ ਧਰਨਾ
ਕੋਈ ਪੁਲਿਸ ਜ਼ਖਮੀ
ਕਿੰਨੀ ਕਿੰਨੇ ਕੁ ਪੁਲਿਸ
ਜਾਰੀ ਹੈ ਮੈਡਮ?
ਹੋਈ ਹੈ?
ਧਰਨਾ ਜਾਰੀ ਹੈ,
ਪੁਲਿਸ ਫੋਰਸ ਕਿੰਨੀ
ਪੁਲਿਸ ਜ਼ਖਮੀ ਵੀ ਹੋਈ ਹੈ?
ਖਤਮ ਹੋ ਗਈ?
ਪੁਲਿਸ ਬਿਲਕੁਲ ਠੀਕ ਹੈ, ਕੋਈ ਜ਼ਖਮੀ ਨਹੀਂ ਹੈਗਾ
ਕਿੰਨੀ ਫੋਰਸ ਲਾਈ ਗਈ ਹੈ?
ਧਰਨਾ ਮੈਡਮ,
ਤੇ ਅਸੀਂ ਸਾਡੇ ਥੋੜੀ ਬਹੁਤ ਮਾਈਨਰ ਇੰਜਰੀ ਹੈ, ਉਹ ਤਾਂ ਪੱਥਰ ਦੇ ਕਰਕੇ ਹੈਗੀ, ਬਟ ਸਾਡੇ ਹੌਸਲੇ ਬਿਲਕੁਲ ਬੁਲੰਦ ਹੈ
ਫੋਰਸ ਫੋਰਸ
ਮੈਡਮ, ਧਰਨਾ ਜਾਰੀ ਹੈ ਕਿ ਖਤਮ ਹੋ ਗਈ
ਤੇ ਫੋਰਸ ਬਿਲਕੁਲ ਠੀਕ ਹੈ।
ਕਿੰਨੀ ਹੈ ਟੋਟਲ ਫੋਰਸ ਕਿੰਨੀ ਲਾਈ ਹੈ ਜ਼ਿਲ੍ਹੇ 'ਚ?
ਹੁਣ?
ਫੋਰਸ ਜ਼ਿਲ੍ਹੇ ਦੇ ਵਿੱਚ ਅ, ਤਕਰੀਬਨ ਅਸੀਂ ਢਾਈ ਹਜ਼ਾਰ ਤੋਂ ਉੱਪਰ ਫੋਰਸ ਅ, ਪੂਰੇ ਜ਼ਿਲ੍ਹੇ ਦੇ ਅ, ਅੰਦਰ ਲਾਈ ਹੋਈ ਹੈ। ਵੱਖਰੇ ਵੱਖਰੇ ਪੁਆਇੰਟਸ ਉੱਪਰ ਨਾਕਾਬੰਦੀ ਜ਼ਿਲ੍ਹੇ ਦੇ ਵਿੱਚ ਲਾਅ ਐਂਡ ਆਰਡਰ ਮੇਨਟੇਨ ਕਰਨ ਦੇ ਲਈ
ਮੈਡਮ, ਕੋਈ ਗੱਲਬਾਤ ਕੀ ਕਿਸਾਨਾਂ ਨਾਲ?
ਹੁਣ ਕੀ
ਮੈਡਮ, ਕਿਸਾਨਾਂ ਨਾਲ ਕੋਈ
ਕੀਤੀ ਗਈ ਹੈ।
ਸਹਿਮਤੀ ਬਣ ਪਾਈ ਹੈ ਉਹਨਾਂ ਦੇ ਨਾਲ?
ਗੱਲਬਾਤ ਕੀਤੀ ਹੈਗੀ?
ਕੋਈ ਕੋਈ ਗੱਲਬਾਤ ਹੋਈ ਹੈ ਹੁਣ?
ਕਿਸਾਨਾਂ ਨਾਲ ਕੋਈ ਗੱਲਬਾਤ ਕੀਤੀ ਹੈਗੀ?
ਨਹੀਂ, ਮੈਂ ਦੇਖੋ ਦੁਬਾਰਾ ਬਾਰ-ਬਾਰ ਮੀਡੀਆ ਦੇ ਸਾਥੀਆਂ ਕੇ ਥਰੂ ਆਹੀ ਕਹਿਣਾ ਚਾਹੂੰਗੀ ਕਿ ਕੋਈ ਵੀ ਅ, ਚੀਜ਼ ਜੋ ਹੈ ਅੱਗੇ ਵਧਣੀ ਹੈ, ਲੀਗਲ ਤਰੀਕੇ ਨਾਲ ਹੀ ਵਧ ਸਕਦੀ ਹੈ। ਜੋ ਅ, ਇਸ ਗਰੁੱਪ ਦੀ ਮੰਗ ਹੈਗੀ, ਉਹ ਲੀਗਲ ਤਰੀਕੇ ਨਾਲ ਅਗਰ ਪੋਸੀਬਲ ਹੋਏਗੀ ਤਾਂ ਪ੍ਰਸ਼ਾਸਨ ਮਦਦ ਕਰੇਗਾ, ਲੇਕਿਨ ਅਗਰ ਉਹ ਲੀਗਲ ਨਹੀਂ ਹੋ ਪਾਏਗਾ, ਕਿਉਂਕਿ ਜੋ ਪੂਰਾ ਪੂਰਾ ਮਸਲਾ ਹੈ ਉਹ ਜੁਡੀਸ਼ਰੀ ਦੇ ਕੋਲ ਆਲਰੇਡੀ ਆਨਰੇਬਲ ਹਾਈ ਕੋਰਟ ਦੇ ਵਿੱਚ ਵੀ ਅ, ਉਹਨਾਂ ਦੇ ਅੰਡਰ ਕੰਸੀਡਰੇਸ਼ਨ ਹੈਗਾ ਤੇ ਲਰਨਡ ਕੋਰਟਸ ਦੇ ਵਿੱਚ ਵੀ ਜੋ ਸੈਸ਼ਨ ਟ੍ਰਾਇਲ ਕੋਰਟਸ ਹੈ, ਉੱਥੇ ਵੀ ਚੱਲ ਰਿਹਾ ਹੈਗਾ। ਤਾਂ ਪੁਲਿਸ ਅ, ਜੋ ਜੁਡੀਸ਼ੀਅਲ ਪ੍ਰੋਸੈਸ ਹੁੰਦਾ, ਉਹਦੇ ਵਿੱਚ ਕੋਈ ਦਖਲਅੰਦਾਜ਼ੀ ਨਹੀਂ ਕਰ ਸਕਦੀ ਤੇ ਅਸੀਂ ਇਹਨਾਂ ਨੂੰ ਬਾਰ-ਬਾਰ ਆਹੀ ਚੀਜ਼ ਸਮਝਾ ਚੁੱਕੇ ਹਾਂ। ਲੀਗਲ ਤਰੀਕੇ ਨਾਲ ਹੀ ਮਸਲੇ ਦਾ ਹੱਲ ਨਿਕਲ ਸਕਦਾ ਹੈ। ਲੀਗਲ ਤੋਂ ਇਲਾਵਾ ਸਾਡੇ ਕੋਲ ਕੋਈ ਇਹਨਾਂ ਦੇ ਲਈ ਉਹ ਨਹੀਂ ਹੈਗਾ।
ਹੁਣ ਕੋਈ ਸਹਿਮਤੀ ਬਣੀ ਹੈ ਇਹਨਾਂ ਦੇ ਨਾਲ ਕੋਈ?
ਨਹੀਂ, ਮੈਂ ਤੁਹਾਨੂੰ ਦੁਬਾਰਾ ਉਹੀ ਦੱਸ ਰਹੀ ਹਾਂ ਜੀ, ਜੁਡੀਸ਼ਰੀ ਦੇ ਕੋਲ ਅ, ਸਾਰਾ ਅ, ਮਸਲਾ ਹੈਗਾ।
ਮੈਡਮ, ਹੁਣ ਕਿਸਾਨਾਂ ਨੂੰ ਰੋਕਿਆ ਜਾ ਰਿਹਾ ਹੈ, ਮਤਲਬ ਨਹੀਂ ਧਰਨਾ ਤੇ ਜਾਣ ਦਿੱਤਾ ਜਾਵੇਗਾ?
ਨਹੀਂ, ਇਸ ਤਰੀਕੇ ਨਾਲ ਤਾਂ ਸਹਿਮਤ ਨਹੀਂ ਹੋਣਗੇ।
ਨਹੀਂ ਜੀ, ਬਸ ਅਸੀਂ ਆਰਡਰ ਨੂੰ ਮੇਨਟੇਨ ਕੀਤਾ ਹੈ ਐਂਡ ਸਭ ਠੀਕ ਹੈਗਾ। ਇੱਥੇ ਅਮਨ ਤੇ ਕਾਨੂੰਨ ਬਰਕਰਾਰ ਹੈਗਾ ਜੀ। Thank you ਜੀ।
ਥੋੜੇ ਜਿਹਾ ਦੱਸ ਦਿਓ ਕੀ ਹੋਇਆ, ਕੀ ਹੈ, ਵੈਸੇ ਹੋਇਆ ਕੀ ਹੈ?
ਨਹੀਂ, ਕੁਛ ਨਹੀਂ, ਨਹੀਂ, ਕੁਛ ਨਹੀਂ, ਬਸ ਐਸੇ ਅਸੀਂ ਆਏ ਹੋਏ ਲਾਅ ਐਂਡ ਆਰਡਰ ਮੇਨਟੇਨ ਕਰਨ ਦੇ ਲਈ ਬਸ, ਹੈ ਨਾ।
ਮੈਡਮ, ਡਲੇ ਡੁਲੇ ਵੀ ਚਲੇ ਆਏ, ਕੀ ਹੈਗਾ?
ਉਹ ਅ, ਕਿਸਾਨਾਂ ਵੱਲੋਂ ਜੋ ਕਿਸਾਨ ਕੀ ਜੋ ਇਹ ਮੌਬ ਹੈਗੀ, ਇਹਨਾਂ ਦੇ ਵੱਲੋਂ ਅਗਰੈਸ਼ਨ ਕੀਤਾ ਗਿਆ। ਪੁਲਿਸ ਇੱਥੇ ਆਈ ਸੀਗੀ ਤੇ ਹੁਣ ਅਸੀਂ ਕੰਟਰੋਲ ਕਰ ਰਹੇ ਹਾਂ।
ਬਚਾਅ ਦੇ ਵਿੱਚ ਬਚਾ ਰਿਹਾ ਜੀ?
ਹਾਂਜੀ, ਹੁਣ ਤੱਕ ਸਿਚੁਏਸ਼ਨ ਅੰਡਰ ਕੰਟਰੋਲ ਹੈਗੀ ਤੇ ਅੱਗੇ ਵੀ ਅ, ਜ਼ਿਆਦਾ ਨਹੀਂ ਹੈ, ਹੁਣ ਤਾਂ ਡਿਸਪਰਸ ਹੋ ਗਏ ਤੇ ਲੇਕਿਨ ਆ ਸਾਰੇ ਛੱਤਾਂ ਦੇ ਉੱਪਰ ਚੜ੍ਹ ਕੇ ਉਹ ਪੱਥਰ ਪੱਥਰ ਦੇ ਨਾਲ ਸਟੋਨ ਪੈਲਟਿੰਗ ਕਰ ਰਹੇ।
ਕਿੰਨੇ ਕੁ ਲੋਕ ਨੇ ਜੀ ਇਹ? ਪੁਲਿਸ ਦੇ ਉੱਤੇ ਹਮਲਾ ਕਰ ਰਹੇ ਸੀ ਮੈਮ?
ਹਾਂ ਹਾਂ ਲਗਾਤਾਰ ਚੱਲ ਰਿਹਾ ਹੈਗਾ ਤੇ ਉਹਦੇ ਲਈ ਅਸੀਂ ਇਹਨਾਂ ਨੂੰ ਕੰਟਰੋਲ ਕਰਨ ਦੇ ਲਈ ਤੇ ਇਹਨਾਂ ਨੂੰ ਡਿਸਪਰਸ ਕਰਨ ਦੇ ਲਈ ਅਸੀਂ ਫਿਰ ਜੋ possible mildest use of force ਹੈ, ਉਹ ਅ, ਕਰਾਂਗੇ ਤੇ ਹਲੇ ਤੱਕ ਤਾਂ ਅਸੀਂ ਅ, ਇਹਨਾਂ ਨੂੰ ਮੇਨਟੇਨ ਹੀ ਕਰ ਰਹੇ ਲਾਅ ਐਂਡ ਆਰਡਰ ਕੁਝ ਤਾਂ ਕਿ ਇਹਨਾਂ ਨੂੰ ਡਿਸਪਰਸ ਕੀਤਾ ਜਾ ਸਕੇ ਜੀ।
ਅਥਰੂ ਗੈਸ ਦਾ ਇਸਤੇਮਾਲ ਕੀਤਾ ਗਿਆ? Thank you.
Thank you ਜੀ।